ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੇ ਵਿੱਚ ਇਮਾਨਦਾਰੀ ਦੀ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਹਰ ਰੋਜ਼ ਇਮਾਨਦਾਰੀ ਦਾ ਢੰਡੋਰਾ ਪਿੱਟਿਆ ਜਾਂਦਾ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਜੋ ਪੰਜਾਬ ਦੇ ਵਿੱਚ ਇਮਾਨਦਾਰ ਹੈ, ਭ੍ਰਿਸ਼ਟਾਚਾਰ ਖਤਮ ਹੋ ਚੁੱਕਿਆ ਹੈ ਔਰ ਪੰਜਾਬ ਦੇ ਲੋਕ ਅੱਜ ਬਿਲਕੁਲ ਇਸ ਸਰਕਾਰ ਨੂੰ ਪਸੰਦ ਕਰ ਰਹੇ ਨੇ। ਸੋ ਦੂਸਰੇ ਪਾਸੇ ਜੋ ਆਮ ਆਦਮੀ ਪਾਰਟੀ ਦੇ ਕੁਝ ਵਿਧਾਇਕ ਇਸ ਸਰਕਾਰ ਦੇ ਵਿੱਚ ਹੁੰਦਿਆਂ ਹੋਇਆਂ ਜਿਹੜੇ ਕਿ ਠੱਗੀਆਂ ਮਾਰ ਰਹੇ ਨੇ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਦਨਾਮ ਕਰਨ ਲੱਗੇ ਹੋਏ ਨੇ। ਸੋ ਅੱਜ ਇੱਕ MLA ਸਾਹਿਬ ਦੀ ਕਰਤੂਤ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ। ਉਹ MLA ਸਾਹਿਬ ਨੇ ਜੋ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਬਣੇ ਨੇ, ਉਹਨਾਂ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਆਪਣੇ ਹਲਕੇ ਦੇ ਵਿੱਚ ਲਾਉਣ ਲਈ ਕਿੰਨੀ ਮੋਟੀ ਠੱਗੀ ਮਾਰੀ ਹੈ, ਜੋ ਖੁਦ ਉਹ ਮੁਦਈ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਦੱਸੇਗਾ ਕਿ 50 ਲੱਖ ਰੁਪਏ ਵਿੱਚ ਮਾਰਕੀਟ ਕਮੇਟੀ ਦੀ ਚੇਅਰਮੈਨ ਵੇਚੀ ਗਈ, ਜਦੋਂ ਕਿ ਇੱਕ ਨੌਜਵਾਨ ਨੇ 30 ਲੱਖ ਰੁਪਈਆ ਚੇਅਰਮੈਨੀ ਲੈਣ ਵਾਸਤੇ MLA ਸਾਹਿਬ ਨੂੰ ਦਿੱਤਾ, ਪਰ ਦੂਸਰੇ ਪਾਸੇ ਉਸ MLA ਸਾਹਿਬ ਦੇ ਪੁੱਤਰ ਨੇ 50 ਲੱਖ ਰੁਪਈਆ ਲੈ ਕੇ ਚੇਅਰਮੈਨੀ ਅੱਗੇ ਦੇ ਦਿੱਤੀ। ਜਿਸ ਨੇ 30 ਲੱਖ ਦਿੱਤਾ, ਉਸ ਦਾ ਪੈਸਾ ਵੀ ਵਾਪਸ ਨਹੀਂ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਉਹ ਮੀਡੀਆ ਸਾਹਮਣੇ ਆਇਆ ਹੈ ਔਰ ਉਸਨੇ ਆਪਣਾ ਦੁੱਖ ਦੱਸਿਆ। ਉਹ ਨੌਜਵਾਨ ਇਹੀ ਦੱਸ ਰਿਹਾ ਕਿ ਮੇਰੇ ਨਾਲ MLA ਸਾਹਿਬ ਦੀ ਗੱਲਬਾਤ ਹੋ ਜਾਂਦੀ ਹੈ ਔਰ ਮੈਨੂੰ 30 ਲੱਖ ਰੁਪਏ 'ਚ ਜਿਹੜੀ ਸਾਰੀ ਫਾਈਨਲ ਹੋ ਜਾਂਦੀ ਹੈ ਔਰ ਮੈਂ 22 ਲੱਖ ਰੁਪਈਆ ਨਗਦ ਕੈਸ਼ ਦੇ ਦਿੰਦਾ 5 ਮਾਰਚ ਨੂੰ, ਅਤੇ 7 ਮਾਰਚ ਨੂੰ ਮੈਨੂੰ ਪਤਾ ਲੱਗਦਾ ਹੈ ਕਿ ਮੈਨੂੰ ਚੇਅਰਮੈਨ ਨਹੀਂ ਲਾਇਆ ਗਿਆ, ਚੇਅਰਮੈਨ ਕਿਸੇ ਹੋਰ ਨੂੰ, ਉਸੇ ਪਿੰਡ ਦੇ ਹੀ ਇੱਕ ਹੋਰ ਨੌਜਵਾਨ ਸੀ ਜਿਸ ਨੂੰ 50 ਲੱਖ ਰੁਪਈਆ ਲੈ ਕੇ ਚੇਅਰਮੈਨ ਲਾਤਾ MLA ਸਾਹਿਬ ਦੇ ਮੁੰਡੇ ਨੇ। ਸੋ ਉਸਨੇ ਆਪਣਾ ਹੁਣ ਇਹ ਦੁੱਖ ਦੱਸ ਕੇ ਕਿ ਮੈਂ ਇੱਕ ਪਾਸੇ ਨਾ ਜੀਣ ਜੋਗਾ ਰਿਹਾ, ਨਾ ਹੀ ਮੈਨੂੰ ਕੁਛ ਸੁੱਝ ਰਿਹਾ, ਲੇਕਿਨ ਅੱਜ ਮੈਂ ਹੌਸਲਾ ਕਰਕੇ ਮੀਡੀਆ ਸਾਹਮਣੇ ਬੋਲਿਆ, ਕਿਉਂਕਿ ਉਹ MLA ਸਾਹਿਬ ਦੇ ਵੱਲੋਂ ਵਿਸ਼ਵਾਸ ਦਿਵਾਤਾ ਗਿਆ ਸੀ। ਉਸ ਤੋਂ ਬਾਅਦ ਮੈਂ ਆਪਣੇ ਉਹ ਜਿਹੜੇ ਇਨਵੀਟੇਸ਼ਨ ਕਾਰਡ ਸੀ ਉਹ ਛਪਾ ਲਏ। ਮੈਂ ਸਾਰੇ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਦੋਸਤਾਂ ਮਿੱਤਰਾਂ ਨੂੰ ਕਹਿ ਦਿੱਤਾ ਕਿ ਭਾਈ ਮੈਂ ਚੇਅਰਮੈਨ ਦੀ ਕੁਰਸੀ 'ਤੇ ਬੈਠਾਂਗਾ, ਉਸ ਦਿਨ ਵੱਡੀ ਪਾਰਟੀ ਹੋਵੇਗੀ, ਅਤੇ ਸਾਰਿਆਂ ਨੂੰ ਮੈਂ ਸੱਦਾ ਦੇ ਦਿੱਤਾ। ਲੇਕਿਨ ਹੁਣ ਜਿਹੜਾ ਕਿ ਜਦੋਂ ਮੈਨੂੰ ਚੇਅਰਮੈਨ ਨਹੀਂ ਬਣਾਇਆ ਗਿਆ ਤਾਂ ਮੇਰੇ ਰਿਸ਼ਤੇਦਾਰ, ਮੇਰੇ ਦੋਸਤ ਮਿੱਤਰ ਉਹ ਮੇਰੇ ਨਾਲ ਮਖੌਲ ਕਰਦੇ ਔਰ ਮੈਂ ਬਾਹਰ ਨਹੀਂ ਨਿਕਲ ਰਿਹਾ, ਮੇਰੇ ਨਾਲ ਬਹੁਤ ਵੱਡਾ ਧੋਖਾ ਹੋਇਆ। ਸੋ MLA ਸਾਹਿਬ ਦੇ ਉੱਪਰ ਉਹਨਾਂ ਨੇ ਵੱਡੇ ਇਲਜ਼ਾਮ ਲਾਏ ਨੇ। ਉਹ ਕਿਹੜਾ MLA? ਹਲਕਾ ਭੁੱਚੋ ਮੰਡੀ ਤੋਂ ਮਾਸਟਰ ਜਗਸੀਰ ਸਿੰਘ, ਮਾਸਟਰ ਜਗਸੀਰ ਸਿੰਘ ਆਮ ਆਦਮੀ ਪਾਰਟੀ ਦਾ ਉਹ MLA ਜਿਸ ਨੇ 50 ਲੱਖ ਰੁਪਇਆ ਲੈ ਕੇ ਤੇ ਇਹ ਚੇਅਰਮੈਨੀ ਵੇਚੀ ਏ। ਤੁਹਾਨੂੰ ਅਸੀਂ ਉਹ ਵੀਡੀਓ ਸੁਣਾਉਂਦੇ ਹਾਂ, ਲੇਕਿਨ ਉਸ ਤੋਂ ਪਹਿਲਾਂ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਲੋਕਾਂ ਨੇ 92 MLA ਕਿਉਂ ਜਿਤਾਏ, ਲੋਕਾਂ ਨੇ ਬਦਲਾਅ ਕਿਉਂ ਲਿਆਂਦਾ, ਕਾਂਗਰਸ ਔਰ ਅਕਾਲੀਆਂ ਨੂੰ ਲੋਕਾਂ ਨੇ ਕਿਉਂ ਨਕਾਰਿਆ। ਅਕਾਲੀ ਦਲ ਪਾਰਟੀ ਤੋਂ ਇਹ ਰੀਤ ਸ਼ੁਰੂ ਹੋਈ ਸੀ, ਪ੍ਰਧਾਨ ਲਾਉਣੇ, ਚੇਅਰਮੈਨ ਲਾਉਣੇ ਔਰ ਕਿੰਨਾ ਮੋਟਾ ਪੈਸਾ ਲੈ ਕੇ ਚੇਅਰਮੈਨ ਲਾਉਂਦੇ ਸੀ ਅਤੇ ਪ੍ਰਧਾਨ ਲਾਉਂਦੇ ਸੀ। ਕਰੋੜ ਕਰੋੜ ਰੁਪਏ ਵਿੱਚ ਅਕਾਲੀ ਦਲ ਨੇ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਲਾਏ ਸੀ। ਸੋ ਉਸ ਤੋਂ ਬਾਅਦ ਜਿਹੜੇ ਕਿ 17 ਤੋਂ ਕਾਂਗਰਸ ਆਉਂਦੀ ਏ, 22 ਤੱਕ ਕਾਂਗਰਸ ਨੇ ਆਪਣੇ 5 ਸਾਲਾਂ ਦੇ ਵਿੱਚ ਸਾਰੇ ਹੀ ਹੱਦਾਂ ਬੰਨੇ ਟੱਪ ਦਿੱਤੇ, ਹਰੇਕ ਪਾਸੇ ਭ੍ਰਿਸ਼ਟਾਚਾਰ ਫੈਲਾ ਦਿੱਤਾ ਕਾਂਗਰਸ ਨੇ। ਥਾਣੇ, DSP ਦਫ਼ਤਰ, SSP ਦਫ਼ਤਰ ਔਰ ਦੂਸਰੇ ਪਾਸੇ ਤਹਿਸੀਲ ਕਚਹਿਰੀਆਂ, ਇਹ ਸਾਰੇ ਹੀ ਠੇਕਿਆਂ 'ਤੇ ਚੜ੍ਹਾ ਦਿੱਤੇ। ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਇਸੇ ਕਰਕੇ ਲਿਆਂਦਾ ਸੀ ਕਿ ਕਾਂਗਰਸੀ ਤੇ ਅਕਾਲੀ ਇਹ ਲੁੱਟ ਰਹੇ ਨੇ, ਲੋਕਾਂ ਨੂੰ ਜਿਹੜਾ ਕਿ ਲੁੱਟ ਕੇ ਖਾ ਗਏ ਨੇ। ਸੋ ਕਾਂਗਰਸੀਆਂ ਨੇ ਜਿਹੜਾ ਕਿ 5 ਸਾਲਾਂ ਦੇ ਵਿੱਚ ਆਪਣੇ ਘਰ ਭਰ ਲਏ, ਆਪਣੇ ਘਰ ਭਰ ਲਏ। ਉਸ ਤੋਂ ਬਾਅਦ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਹੁਣ ਸਾਨੂੰ ਜਿਹੜਾ ਕਿ ਲੋਕ ਇੱਕ ਵਾਰੀ ਅਕਾਲੀ ਲੈ ਕੇ ਆਉਂਦੇ ਨੇ, ਇੱਕ ਵਾਰੀ ਕਾਂਗਰਸੀ ਲੈ ਕੇ ਆਉਂਦੇ ਨੇ, ਵੀ ਅਸੀਂ ਅਗਲੇ ਸਾਲ ਨਹੀਂ ਆਉਣਾ। ਉਹਨਾਂ ਨੇ 10 ਸਾਲ ਦਾ ਪਹਿਲਾਂ ਹੀ ਕੋਟਾ ਪੂਰਾ ਕਰ ਲਿਆ। ਪਰ ਲੋਕਾਂ ਨੇ ਇਹ ਬਦਲਾਅ ਲਿਆਂਦਾ, ਨਾ ਕਾਂਗਰਸੀਆਂ ਨੂੰ ਲਿਆਂਦਾ ਅਤੇ ਨਾ ਅਕਾਲੀਆਂ ਨੂੰ ਲਿਆਂਦਾ, ਅਤੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜਿਤਾ ਦਿੱਤਾ। ਮੁੱਖ ਮੰਤਰੀ ਭਗਵੰਤ ਮਾਨ ਦੀਆਂ ਗੱਲਾਂ ਸੁਣ ਕੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ 12 ਸੌਰੀ 92 MLA ਜਿਤਾਏ, ਜੋ ਇਮਾਨਦਾਰੀ ਸਰਕਾਰ ਸੀ। ਪਰ ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਉੱਪਰ ਜਿਹੜੇ ਇਹ ਦੋਸ਼ ਤੈਅ ਹੋ ਰਹੇ, ਇੱਕ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨਰਿੰਦਰ ਕੌਰ ਭਰਾਜ ਦਾ ਮਾਮਲਾ ਹਜੇ ਠੰਡਾ ਨਹੀਂ ਹੋਇਆ ਤੇ ਇਹ ਨਵਾਂ ਮਾਮਲਾ ਖੜ੍ਹਾ ਹੋ ਗਿਆ, ਜਿਸ ਨੇ ਟਰੱਕ ਯੂਨੀਅਨ ਦਾ ਪ੍ਰਧਾਨ ਲਾਉਣ ਵਾਸਤੇ ਆਪਣੇ ਹੀ ਇੱਕ ਪਾਰਟੀ ਦੇ ਵਰਕਰ ਤੋਂ 30 ਲੱਖ ਰੁਪਇਆ ਲਿਆ ਸੀ, ਪਰ ਉਸਨੇ ਤਾਂ 30 ਲੱਖ ਉਸਦਾ ਵਾਪਸ ਕਰ ਦਿੱਤਾ, 50 ਲੱਖ 'ਚ ਉਸਨੇ ਪ੍ਰਧਾਨ ਨਵਾਂ ਹੋਰ ਬਣਾ ਦਿੱਤਾ। ਪਰ ਇਹ ਤਾਂ 22 ਲੱਖ ਰੁਪਇਆ ਲੈ ਕੇ ਇਹ MLA ਵਾਪਸ ਵੀ ਨਹੀਂ ਕਰ ਰਿਹਾ, ਜਿਸ ਨੂੰ ਲੈ ਕੇ ਉਹ ਨੌਜਵਾਨ ਨੇ ਆਪਣੀ ਦੁੱਖ ਭਰੀ ਕਹਾਣੀ ਦੱਸੀ ਏ। ਅਸੀਂ ਤੁਹਾਨੂੰ ਉਸ ਨੌਜਵਾਨ ਦੀ ਜਿਹੜੀ ਇੱਕ ਆਡੀਓ ਸੁਣਾਉਂਦੇ ਹਾਂ ਕਿ ਕਿਸ ਤਰ੍ਹਾਂ ਉਹ ਨੌਜਵਾਨ ਠੱਗੀ ਦਾ ਸ਼ਿਕਾਰ ਹੋਇਆ ਹੈ। ਸੋ
ਆਪਾਂ ਇਸ ਮਾਰਕੀਟ ਕਮੇਟੀ ਗੋਨਿਆਣੇ ਮੰਡੀ ਦਾ ਤੈਨੂੰ ਚੇਅਰਮੈਨ ਲਾਉਣਾ ਗਾ, ਚਾਹੇ ਕੁਛ ਵੀ ਹੋ ਜੇ, ਵੀ ਤੂੰ ਬਹੁਤ ਮਿਹਨਤ ਕੀਤੀ ਆ ਪਿਛਲੇ 10-12 ਸਾਲਾਂ ਤੋਂ, ਤੂੰ ਮੇਰੇ ਨਾਲ ਤੁਰਿਆ ਫਿਰਦਾ ਗਾ, ਤੇ ਤੇਰੇ ਤਾਂ ਕਰਕੇ ਵੀ ਤੇਰੀ ਮਿਹਨਤ ਨੂੰ ਦੇਖਦੇ ਹੋਏ, ਤੈਨੂੰ ਦੇਖ ਕੇ ਅਸੀਂ ਤੈਨੂੰ ਲਾਵਾਂਗੇ, ਤੇ ਉਹਦੇ ਵਿੱਚ ਤੈਨੂੰ ਕੁਛ ਨਾ ਕੁਛ ਬਈ ਕਰਨਾ ਵੀ ਪੈਂਦੂਗਾ, ਵੀ ਕੋਈ ਪੈਸਾ ਟਕਾ ਦੇਣਾ ਪਊਗਾ।
ਗੋਨਿਆਣੀ ਮੰਡੀ ਦਾ, ਹੂੰ
ਕਿਉਂਕਿ ਉਹ ਕਹਿੰਦਾ ਵੀ ਮੈਂ ਇਕੱਲੇ ਦੇ ਮੇਰੇ ਸਾਰੇ ਨਹੀਂ ਗਾ ਮਾਰਕੀਟ ਕਮੇਟੀ ਦਾ ਚੇਅਰਮੈਨ ਲਾਉਣਾ, ਵੀ ਤਾਂ ਹੋਰ ਵੀ ਮੰਤਰੀ ਬੈਠੇ ਆ ਭਾਈ, ਸਾਨੂੰ ਤਾਂ ਤੱਕ ਪੈਸਾ ਦੇਣਾ ਪੈਂਦਾ ਗਾ, ਵੀ ਮੈਂ ਤੈਥੋਂ ਕੁਛ ਨਹੀਂ ਲੈਣਾ, ਵੀ ਚੱਲ ਮੈਂ ਤਾਂ ਹੀ ਦੇਣਾ ਗਾ, ਉਨੇ ਕੁ ਦੇ ਦੇ ਮੈਨੂੰ 30 ਕੁ ਲੱਖ ਰੁਪਈਆ ਤੂੰ ਦੇ ਦੇ, ਵੀ 30 ਲੱਖ ਰੁਪਈਆ ਤੂੰ ਮੈਨੂੰ ਦੇ ਦੀ ਤੇ ਮੈਂ ਤੈਨੂੰ ਚੇਅਰਮੈਨ ਲਾ ਦੂੰਗਾ।
ਪੈਸਾ ਦੇਣਾ ਪੈਂਦਾ। 30 ਲੱਖ 'ਚ।
ਵੀ ਬਾਕੀ ਊਂ ਤਾਂ ਕਹਿੰਦਾ ਵੀ ਬਹੁਤ ਪੈਸੇ ਲਈ ਫਿਰਦੇ ਆ ਲੋਕ, ਤਾਂ ਕਰੋੜ ਕਰੋੜ ਵੀ ਚੱਕੀ ਫਿਰਦੇ ਆ, ਵੀ ਪਰ ਆਪਾਂ ਤਾਂ ਤੇਥੋਂ 30 ਲੱਖ ਹੀ ਲੈਣਾ ਜਿੰਨਾ ਕੁ ਤਾਂ ਦੇਣਾ ਗਾ।
ਹੂੰ। ਠੀਕ ਹੈ।
ਤੇ ਇਹ ਸੰਬੰਧ 'ਚ ਬਈ ਮੇਰੀ ਗੱਲਬਾਤ ਹੋਈ, ਚਲੋ ਮੈਂ ਕਿਹਾ ਜੀ ਠੀਕ ਆ, ਆਪਾਂ 30 ਲੱਖ ਰੁਪਈਆ ਦੇ ਦਿਆਂਗੇ। ਤੇ ਕਰ ਕਰਾ ਕੇ ਜੀ ਮੈਂ 5 ਮਾਰਚ ਵਾਲੇ ਦਿਨ ਉਹਨਾਂ ਦੇ ਘਰੇ ਗਿਆ, ਮੈਨੂੰ ਘਰੇ ਬੁਲਾਇਆ ਗਿਆ। ਫਿਰ ਮੇਰੀ ਗੱਲ ਹੋਈ ਫੋਨ ਤੇ, ਉਹ ਕਹਿੰਦੇ ਘਰੇ ਆ ਜਾਓ ਤੇ ਇੱਥੇ ਬਹਿ ਕੇ ਗੱਲ ਕਰਦੇ ਆ ਤੇ ਫੀਸ ਫੜਕੜੀ ਆਪਦੀ ਲਿਆ ਕਹਿੰਦੇ।
ਹੂੰ। ਠੀਕ ਹੈ।
ਮੈਂ ਗਿਆ ਜੀ ਤੇ ਉੱਥੇ ਇੱਕ ਮੌਕੇ ਦਾ ਗਵਾਹ ਹੈਗਾ ਆਪਣੇ ਮਨਦੀਪ ਸਿੱਧੂ ਬਾਈ ਆ, ਉਹ ਮੇਰਾ ਮੌਕੇ ਦਾ ਗਵਾਹ ਜਿਹਦੇ ਸਾਹਮਣੇ ਮੈਂ ਪੈਸੇ ਦਿੱਤੇ ਆ, ਕਿਉਂਕਿ ਉਹ ਵੀ ਉੱਥੇ MLA ਸਾਹਿਬ ਦੇ ਕੋਲ ਹੀ ਸੀਗਾ, ਮੇਰੇ ਨਾਲ ਗਿਆ ਸੀ।
ਠੀਕ ਹੈ। ਹੂੰ। ਹੂੰ।
ਤੇ ਉਸੇ ਨੂੰ ਮੈਂ ਆਪ ਚਾਬੀ ਫੜਾਈ ਗੱਡੀ ਦੀ, ਮੈਂ ਕਿਹਾ ਲੈ ਬਈ ਗੱਡੀ ਦੀ ਚਾਬੀ ਤੇ ਉਹਦੇ 'ਚ ਕਿੱਟ ਪਈ ਆ ਮੇਰੀ, ਤੇ ਕਿੱਟ 'ਚ ਪੈਸੇ ਆ ਤੇ ਚੱਕ ਲਿਆ ਜਾ ਕੇ।
ਹਾਂ। ਪੈਸਿਆਂ ਵਾਲੀ ਕਿੱਟ। ਠੀਕ ਹੈ।
ਤੇ ਉਹ ਚੱਕ ਕੇ ਲੈ ਕੇ ਆਇਆ ਕਿੱਟ 'ਚੋਂ ਜਾ ਕੇ ਪੈਸੇ, ਕਿੱਟ ਲੈ ਕੇ ਆਇਆ, ਲਿਆ ਕੇ ਉਹਨੇ ਮੇਜ਼ ਤੇ ਰੱਖਤੀ MLA ਦੇ ਟੇਬਲ ਤੇ, ਘਰੇ ਬੈਠੇ ਸੀ MLA ਸਾਹਿਬ ਦੇ, ਤੇ ਲਿਆ ਕੇ ਟੇਬਲ ਤੇ ਰੱਖਤੀ ਜੀ।
ਹੂੰ।
ਤੇ ਉਹਦੇ 'ਚੋਂ ਬਈ 50-50 ਹਜ਼ਾਰ ਦੀਆਂ ਗੁੱਟੀਆਂ 44, ਮੈਂ ਖੁਦ ਹੀ ਯਾਰ ਬਈ ਐਂ ਦਿੱਤੀਆਂ ਗਿਣ ਕੇ ਆਪਦੇ ਹੱਥੀਂ 22 ਲੱਖ ਰੁਪਈਆ ਦਿੱਤਾ ਮੈਂ MLA master ਸਿੰਘ ਨੂੰ, ਜਗਸੀਰ ਸਿੰਘ ਨੂੰ 22 ਲੱਖ ਰੁਪਈਆ ਮੈਂ ਦੇਤਾ 5 ਤਰੀਕ ਨੂੰ, 5 ਮਾਰਚ ਨੂੰ।
44 ਗੁੱਟੀਆਂ, 50-50 ਹਜ਼ਾਰ, 22 ਲੱਖ ਰੁਪਈਆ। 22 ਲੱਖ ਰੁਪਈਆ ਦੇ ਦਿੱਤਾ MLA ਸਾਹਿਬ ਨੂੰ। ਹੂੰ। ਦੇ ਦਿੱਤਾ।
ਬਾਕੀ ਮੈਂ ਉਹਨੂੰ ਕਿਹਾ, ਮੈਂ ਅੰਕਲ ਮੈਂ ਜਾਕੀ ਜਿਹੜਾ ਆਪਣਾ 8 ਲੱਖ ਰੁਪਈਆ ਰਹਿੰਦਾ ਗਾ ਇਹ ਮੈਂ ਤੁਹਾਨੂੰ ਜੀ ਦੇ ਦੂੰਗਾ ਥੋੜ੍ਹੇ ਚਿਰ ਤੱਕ, ਵੀ ਹਫ਼ਤੇ 10 ਦਿਨਾਂ ਤੱਕ 8 ਲੱਖ ਰੁਪਈਆ ਵੀ ਦੇ ਦੂੰਗਾ, ਕਿਰਾਂ ਤੁਸੀਂ 22 ਲੱਖ ਰੁਪਈਆ ਰੱਖੋ।
ਠੀਕ ਹੈ। ਹੂੰ।
ਤੇ ਉਹ ਮੈਨੂੰ ਕਹਿੰਦਾ ਵੀ ਕੋਈ ਗੱਲ ਨਹੀਂ ਕਾਕਾ, ਕਹਿੰਦਾ ਕੋਈ ਗੱਲ ਨਹੀਂ ਯਾਰ ਆ ਜਾਊਗਾ ਤੇਰਾ 8 ਵੀ।
ਹੂੰ।
ਪਰ ਉਹ ਕਹਿੰਦਾ ਵੀ ਜਿਹੜਾ ਸਹੁੰ ਚੁੱਕ ਸਮਾਗਮ ਹੋਣਾ ਗਾ ਜਦੋਂ ਚੇਅਰਮੈਨ ਦਾ, ਉਹ ਸਹੁੰ ਚੁੱਕ ਸਮਾਗਮ ਤੋਂ ਪਹਿਲਾਂ ਪਹਿਲਾਂ ਦੇ ਦੇਈਂ ਜ਼ਰੂਰ, ਵੀ ਦੇਣੇ ਹੁੰਦੇ ਅਸੀਂ ਪਹੁੰਚਾਉਣੇ ਆ ਗਾ।
ਚੇਅਰਮੈਨ ਦਾ ਸਹੁੰ ਚੁੱਕ ਸਮਾਗਮ। ਠੀਕ ਹੈ। ਠੀਕ ਹੈ।
ਮੈਂ ਕਿਹਾ ਜੀ ਠੀਕ ਆ ਅੰਕਲ। ਫਿਰ ਉਹ ਤੋਂ ਬਾਅਦ ਗੱਲ ਹੁੰਦੀ ਹੈ ਜੀ, ਕਰਦੀ ਹੈ ਚਲੋ। ਫਿਰ ਮੈਨੂੰ 8 ਤਰੀਕ ਨੂੰ ਪਤਾ ਲੱਗਦਾ ਜੀ, ਹਾਂ 8 ਨੂੰ, 7-8 ਨੂੰ ਲੱਗਦਾ ਮੈਨੂੰ ਪਤਾ, 5 ਨੂੰ ਪੈਸੇ ਦਿੱਤੇ ਆ।
8 ਮਾਰਚ ਨੂੰ।
ਤੇ ਮੈਨੂੰ ਪਤਾ ਲੱਗਿਆ ਜੀ ਵੀ ਉਹਨਾਂ ਨੇ ਨਾ ਕਿਸੇ ਨੂੰ ਹੋਰ ਬੰਦੇ ਨੂੰ, ਸਾਡੇ ਪਿੰਡ ਦਾ ਹੀ ਬੰਦਾ ਉਹ, ਮੇਰਾ ਨਾਮ ਵਿਕਰਮਜੀਤ ਸਿੰਘ ਆ, ਭੋਖੜਾ ਪਿੰਡ, ਉਹਦਾ ਨਾਮ ਬਲਕਾਰ ਸਿੰਘ ਆ, ਪਿੰਡ ਉਹਦਾ ਵੀ ਭੋਖੜਾ ਜੀ।
ਚੇਅਰਮੈਨ ਹੋਰ, ਹਾਂ, ਉਹਦਾ ਬਲਕਾਰ ਸਿੰਘ।
ਮੈਨੂੰ ਬਾਅਦ 'ਚ ਪਤਾ ਲੱਗਿਆ ਵੀ ਉਹਨੇ ਬਈ 30 ਦੀ ਥਾਂ ਤੇ ਉਹਨੇ ਮਾਸਟਰ ਦਾ ਜਿਹੜਾ ਮੁੰਡਾ ਗਾ ਉਹੀ ਕੰਮਕਾਰ ਕਰਦਾ ਵੈਸੇ ਜ਼ਿਆਦਾ, ਉਹਦਾ ਨਾਂ ਹਰਸਿਮਰਨ ਆ।
ਮਾਸਟਰ MLA ਦਾ ਮੁੰਡਾ ਜਿਹੜਾ, ਤੇ ਉਹਨੇ ਹਰਸਿਮਰਨ ਨਾਲ ਉਹਦੀ ਕੋਈ ਗੱਲਬਾਤ ਕਰਕੇ, ਸੈਟਿੰਗ ਸ਼ੂਟਿੰਗ ਕਰਕੇ ਜੀ, ਤੇ ਉਹਨੂੰ ਮਾਸਟਰ ਦੇ ਮੁੰਡੇ ਨੂੰ 50 ਲੱਖ ਰੁਪਈਆ ਦੇ ਕੇ ਤੇ ਉਹਨੂੰ ਡਿਕਲੇਅਰ ਕਰਤਾ ਜੀ।
ਮਾਸਟਰ MLA ਦਾ ਲੜਕਾ, ਉਹਨੂੰ ਚੇਅਰ ਡਿਕਲੇਅਰ ਕਰ ਲਓ ਜੀ।
ਮੈਨੂੰ 6-7
ਇਹ ਸੀਗਾ ਵਿਕਰਮਜੀਤ ਸਿੰਘ, ਜਿਸ ਨੇ ਇਹ ਇਲਜ਼ਾਮ ਲਾਏ ਨੇ ਕਿ ਇਸ ਨੇ 30 ਲੱਖ ਰੁਪਏ 'ਚ ਮਾਰਕੀਟ ਕਮੇਟੀ ਦੀ ਚੇਅਰਮੈਨੀ ਡਨ ਹੋਈ ਸੀ MLA ਸਾਹਿਬ ਨਾਲ। ਪਰ ਦੂਸਰੇ ਪਾਸੇ ਇਸੇ ਹੀ ਪਿੰਡ ਦਾ, ਜਿਹੜਾ ਕਿ ਭੋਖੜਾ ਪਿੰਡ ਏ, ਉਸੇ ਪਿੰਡ ਦਾ ਨੌਜਵਾਨ, ਉਹ ਵੀ ਆਮ ਆਦਮੀ ਪਾਰਟੀ ਦਾ ਹੀ ਵਰਕਰ ਸੀ, ਜਿਸ ਦਾ ਨਾਮ ਬਲਕਾਰ ਸਿੰਘ ਸੀ, ਉਸ ਕੋਲੋਂ 50 ਲੱਖ ਰੁਪਇਆ ਲੈ ਕੇ ਜੋ MLA Jagsir Singh ਦੇ ਲੜਕੇ ਨੇ ਤੇ ਉਸ ਨੂੰ ਡਿਕਲੇਅਰ ਕਰਤਾ ਮਾਰਕੀਟ ਕਮੇਟੀ ਦਾ ਚੇਅਰਮੈਨ। ਹੁਣ ਇਹ ਨੌਜਵਾਨ ਮੀਡੀਆ ਦੇ ਸਾਹਮਣੇ ਆ ਕੇ ਇਸ ਨੇ ਦੱਸਿਆ ਕਿ ਮੇਰਾ 22 ਲੱਖ ਰੁਪਈਆ ਦੇਣ ਤੋਂ ਵੀ ਜਿਹੜਾ ਇਹ MLA ਸਾਹਿਬ ਮੁੱਕਰ ਰਿਹਾ। ਸੋ ਇਸ ਨੌਜਵਾਨ ਨੇ ਆਪਣੀ ਦੁੱਖ ਭਰੀ ਕਹਾਣੀ ਦੱਸੀ ਹੈ ਕਿ ਮੁੱਖ ਮੰਤਰੀ ਸਾਹਿਬ ਤੱਕ ਅਪੀਲ ਕੀਤੀ ਹੈ ਇੱਕ ਮੀਡੀਆ ਦੇ ਥਰੂ ਕਿ ਇਸ ਦੇ ਪੈਸੇ ਵਾਪਸ ਕਰਵਾਏ ਜਾਣ ਤੇ ਇਸ MLA ਸਾਹਿਬ ਦੇ ਉੱਪਰ ਕਾਰਵਾਈ ਕੀਤੀ ਜਾਵੇ। ਇੱਕ ਪਾਸੇ ਇਮਾਨਦਾਰੀ ਦਾ ਢੰਡੋਰਾ ਪਿੱਟਿਆ ਜਾ ਰਿਹਾ ਔਰ ਦੂਸਰੇ ਪਾਸੇ ਇਹ MLA ਕਿਸ ਤਰ੍ਹਾਂ ਚੇਅਰਮੈਨੀਆਂ ਤੇ ਕਿਸ ਤਰ੍ਹਾਂ ਪ੍ਰਧਾਨਗੀਆਂ ਵੇਚ ਰਹੇ ਨੇ, ਭਾਵੇਂ ਟਰੱਕ ਯੂਨੀਅਨ ਦੀ ਹੋਵੇ ਤੇ ਭਾਵੇਂ ਮਾਰਕੀਟ ਕਮੇਟੀ ਦੀ ਹੋਵੇ। ਸੋ ਮਾਰਕੀਟ ਕਮੇਟੀ ਦੇ ਜਿਹੜੇ ਵੀ ਚੇਅਰਮੈਨ ਬਣੇ ਨੇ, ਇਹਨਾਂ ਨੂੰ ਜਿਹੜਾ ਕਿ ਪਾਰਟੀ ਫੰਡ ਦੇ ਤੌਰ ਤੇ ਮੋਟੀਆਂ ਰਕਮਾਂ ਲਈਆਂ ਗਈਆਂ ਨੇ। ਉਹ ਦੱਸ ਰਹੇ ਹਨ ਕਿ ਕਰੋੜ ਕਰੋੜ ਰੁਪਈਆ ਵੀ ਲੈ ਕੇ ਲੋਕ ਚੇਅਰਮੈਨ ਬਣਨ ਨੂੰ ਤਿਆਰ ਬੈਠੇ ਨੇ। ਸੋ ਮਾਰਕੀਟ ਕਮੇਟੀ ਦੇ ਚੇਅਰਮੈਨ ਥਾਪੇ ਜਾ ਰਹੇ ਨੇ, ਉਹਨਾਂ ਨੂੰ ਕੁਰਸੀਆਂ ਤੇ ਬਿਠਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਇਹ ਜਿਹੜੀ ਕਿ ਪੈਸੇ ਇਕੱਠੇ ਕੀਤੇ ਜਾਂਦੇ ਨੇ। ਸੋ ਪਾਰਟੀ ਫੰਡ ਦੇ ਤੌਰ ਤੇ ਜੋ ਚੇਅਰਮੈਨ ਬਿਠਾਉਣ ਵਾਸਤੇ ਵਿਧਾਇਕ ਆਉਂਦੇ ਨੇ ਔਰ ਮੰਡੀ ਬੋਰਡ ਪੰਜਾਬ ਦਾ ਇੱਕ ਜਿਹੜਾ ਚੇਅਰਮੈਨ ਹੈ, ਜਿਹੜਾ ਕਿ ਉਹ ਖੁਦ ਆਉਂਦਾ, ਉਹਨਾਂ ਨੂੰ ਮਾਰਕੀਟ ਕਮੇਟੀ ਦੇ ਚੇਅਰਮੈਨ ਦੀ ਕੁਰਸੀ ਤੇ ਬਿਠਾਉਂਦਾ ਹੈ। ਉਹ ਸਾਰਾ ਕੁਝ ਜਿਹੜਾ ਪਾਰਟੀ ਫੰਡ ਦੇ ਤੌਰ ਤੇ ਉਹ ਉਹਨਾਂ ਕੋਲੋਂ ਫੰਡ ਇਕੱਠਾ ਕੀਤਾ ਜਾ ਰਿਹਾ ਔਰ ਪਾਰਟੀ ਦੇ ਤੌਰ ਤੇ ਉਹ ਫੰਡ ਲਿਆ ਜਾਂਦਾ ਹੈ, ਜਿਸ ਨੂੰ ਲੈ ਕੇ ਇਸ ਨੌਜਵਾਨ ਨੇ ਵੱਡੇ ਇਲਜ਼ਾਮ ਲਾਏ ਨੇ। ਤੁਸੀਂ ਕਮੈਂਟ ਬਾਕਸ 'ਚ ਜ਼ਰੂਰ ਕਮੈਂਟ ਕਰਕੇ ਦੱਸਿਆ ਜੇ ਕਿ ਲੋਕਾਂ ਨੇ ਬਦਲਾਅ ਲਿਆਂਦਾ ਸੀ, ਕੁਝ ਬਦਲਾਅ ਜਿਹੜਾ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀਆਂ ਜਿਹੜੇ ਸੁਪਨੇ ਵਿਖਾਏ ਸੀ, ਭ੍ਰਿਸ਼ਟਾਚਾਰ ਖਤਮ ਕਰਨ ਦੀ ਗੱਲ ਕੀਤੀ ਸੀ, ਉਹ ਲੋਕਾਂ ਨੇ 92 MLA ਜਿਤਾਏ ਸੀ, ਪਰ ਕਿਤੇ ਨਾ ਕਿਤੇ ਇਹ ਫੇਲ ਹੋਇਆ ਸਾਰਾ ਬਦਲਾਅ ਔਰ ਆਮ ਆਦਮੀ ਪਾਰਟੀ ਦੇ MLA ਵੀ ਕਾਂਗਰਸ ਵਾਂਗੂ ਤੇ ਅਕਾਲੀਆਂ ਵਾਂਗੂ ਲੁੱਟਣ ਲੱਗੇ ਹੋਏ ਨੇ।